Bye, love you. ਸੋਹਣਾ ਲੱਗੀ ਜਾਂਦਾ ਓਏ।
ਕੀ ਕਰਦੇ ਜੇ?
ਮੈਂ ਤੁਹਾਨੂੰ ਯਾਦ ਕਰਨ ਡਿਆਂ,
ਸਾਡੀ ਮੁੱਠੀ 'ਚ ਜਾਨ ਚੰਨਾ,
ਨੀ ਮੈਂ ਵੀ ਤਿਲ ਤਿਲ ਮਰਨ ਡਿਆਂ।
ਤੁਸੀਂ ਕੀ ਕਰਦੇ ਜੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Arjan Dhillon ਅਤੇ Nimrat khaira ਦੇ ਚਰਚੇ ਅਕਸਰ ਚੱਲਦੇ ਰਹਿੰਦੇ ਨੇ, ਜਿਸ ਨੂੰ ਲੈ ਕੇ ਦੋਸਤੋ Nimrat khaira ਦੀ ਆਈ ਹੈ ਨਵੀਂ ਕੈਸਟ ਅਤੇ ਦੋਸਤੋ ਉਸ ਦੇ ਵਿੱਚ ਸਾਰੇ ਗਾਣੇ ਲਿਖੇ ਗਏ ਨੇ Arjan Dhillon ਦੇ ਵੱਲੋਂ, ਤੇ ਜਿਸ ਨੂੰ ਲੈ ਕੇ ਦੋਸਤੋ ਕਾਫੀ ਲੋਕਾਂ ਦੇ ਵੱਲੋਂ ਇਹ ਟਰੋਲ ਬਣਾਇਆ ਜਾ ਰਿਹਾ ਹੈ ਕਿ ਇਹਨਾਂ ਦੋਨਾਂ ਦੇ ਆਪੋ ਦੇ ਵਿੱਚ ਕੋਈ ਰਿਲੇਸ਼ਨ ਹੈ, ਕਿਉਂਕਿ Arjan Dhillon ਨੇ ਵੀ ਕੁਝ ਇਹੋ ਜਿਹੀਆਂ ਲਾਈਨਾਂ ਆਪਣੀ ਇੰਸਟਾਗ੍ਰਾਮ ਅਕਾਊਂਟ ਦੀ ਬਾਇਓ ਦੇ ਵਿੱਚ ਪਾਈਆਂ ਹੋਈਆਂ ਨੇ, ਜਿਸ ਨੂੰ ਲੈ ਕੇ ਦੋਸਤੋ ਕਾਫੀ ਲੋਕ ਆਪਣੇ ਸ਼ੋਰਟਸ ਬਣਾ ਰਹੇ ਨੇ ਕਿ Nimrat khaira ਅਤੇ Arjan Dhillon ਦਾ ਆਪੋ ਦੇ ਵਿੱਚ ਰਿਲੇਸ਼ਨ ਆ। ਹੁਣ ਫਿਲਹਾਲ ਦੋਸਤੋ ਦੱਸਣਾ ਤਾਂ ਇਹਨਾਂ ਨੇ ਸੱਚਾਈ ਕੀ ਹੈ। ਫਿਲਹਾਲ ਦੋਸਤੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।